ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਾਫੀ ਟਾਈਮ ਤੋਂ ਤੁਸੀਂ ਦੇਖਿਆ ਵੀ ਵੀਡੀਓਜ਼ ਘੱਟ ਆਈਆਂ ਨੇ ਚੈਨਲ ਤੇ, ਕਿਉਂਕਿ ਅਸੀਂ ਹਜ਼ੂਰ ਸਾਹਿਬ ਸੀ ਤੇ ਸੁਣਿਆ ਵੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਠੰਡ ਪੈ ਰਹੀ ਆ ਤੇ ਘਰ ਦੇ ਕਹਿੰਦੇ ਵੀ ਰਜਾਈ ਕੰਬਲ ਚੋਂ ਕੰਮ ਕਰਕੇ ਨਿਕਲਣ ਨੂੰ ਜੀਅ ਨਹੀਂ ਕਰਦਾ ਹੈਗਾ। ਇੱਥੇ ਸਾਡੇ ਵਧੀਆ ਦਿਨ ਨਿਕਲੇ। ਅੱਜ ਹੈਗੀ ਆ ਲੋਹੜੀ, ਸੋ ਸਾਰਿਆਂ ਨੂੰ ਸਭ ਤੋਂ ਪਹਿਲਾਂ ਜੀ ਲੋਹੜੀ ਦੀਆਂ ਵਧਾਈਆਂ। ਤੇ ਹਜ਼ੂਰ ਸਾਹਿਬ ਲੋਹੜੀ ਵੀ ਕਾਫੀ ਧੂਮਧਾਮ ਨਾਲ ਮਨਾਈ ਜਾਂਦੀ ਆ। ਇਹ ਤੋਂ ਪਹਿਲਾਂ ਤੇ ਕੁਦਰਤੀ ਸਾਨੂੰ ਇੱਕ ਵਿਆਹ ਦੇਖਣ ਦਾ ਮੌਕਾ ਵੀ ਮਿਲਿਆ ਇੱਥੇ ਹਜ਼ੂਰ ਸਾਹਿਬ ਦੇ ਵਿੱਚ। ਲਖਨ ਬਾਈ ਜੀ ਹੋਣੀ ਮਿਲੇ ਸੀਗੇ ਤੇ ਉਹਨਾਂ ਨਾਲ ਚਲੋ ਕਿਸੇ ਤਰੀਕੇ ਨਾਲ ਜਾਣ ਪਛਾਣ ਨਿਕਲ ਆਈ ਤੇ ਉਹਨਾਂ ਨੇ ਸਾਨੂੰ ਫਿਰ ਮੈਰਿਜ ਤੇ ਇਨਵਾਈਟ ਕੀਤਾ ਸੀ। ਤੁਸੀਂ ਉੱਥੇ ਦੀਆਂ ਥੋੜ੍ਹੀਆਂ ਜਿਹੀਆਂ ਕਲਿੱਪਸ ਸਕਰੀਨ ਤੇ ਦੇਖ ਸਕਦੇ ਹੋ।
ਨਾਨਕ ਹਰਿ ਗੁਣ ਗਾਹੀ ਲਗ ਪ੍ਰਭ ਲਾਗੀਐ। ਬਾਣੀ ਬ੍ਰਹਮਾ ਵੇਦ ਧਰਮ ਆਪ ਤਜਾ ਬਲਰਾਮ ਜੀਉ, ਸਹਿਜ ਆਨੰਦ ਹੋਆ ਵਡ।
ਤੇ ਜੀ ਅਸੀਂ ਤਾਂ ਚਲੋ ਚਲੇ ਗਏ ਸੀ ਵਿਆਹ ਤੇ, ਪਰ ਸਾਡਾ ਉੱਥੇ ਬਹੁਤ ਜ਼ਿਆਦਾ ਸਤਿਕਾਰ ਕੀਤਾ ਉਹਨਾਂ ਨੇ। ਪਹਿਲੀ ਵਾਰ ਮੇਰੇ ਜ਼ਿੰਦਗੀ 'ਚ ਗਲ ਦੇ ਵਿੱਚ ਹਾਰ ਪਿਆ ਤੇ ਉਹਨਾਂ ਨੇ ਹੋਰ ਵੀ ਕਾਫੀ ਸਾਨੂੰ ਸ਼ਗਨ ਵੀ ਦਿੱਤਾ। ਦੇਣਾ ਅਸੀਂ ਸੀ, ਅਸੀਂ ਵੀ ਦਿੱਤਾ, ਪਰ ਉਹਨਾਂ ਨੇ ਵੀ ਸਾਨੂੰ ਵੱਧ ਸ਼ਗਨ ਦੇ ਦਿੱਤਾ। ਤੇ ਆਹ ਪਾਰਟੀ ਦਾ ਮਾਹੌਲ ਸੀਗਾ। ਕੁਛ ਚੀਜ਼ਾਂ ਡਿਫਰੈਂਟ ਸੀਗੀਆਂ, ਕੁਛ ਚੀਜ਼ਾਂ ਨਹੀਂ ਸੀ, ਪਰ ਜਿਹੜੀ ਸਭ ਤੋਂ ਵਧੀਆ ਚੀਜ਼ ਸੀ ਉਹ ਲਾਈਵ ਮਿਊਜ਼ਿਕ ਸੀਗਾ। ਪੰਜਾਬ ਦੀ ਮੈਰਿਜ ਨਾਲੋਂ ਕੁਛ ਚੀਜ਼ਾਂ ਦਾ ਥੋੜ੍ਹਾ ਥੋੜ੍ਹਾ ਫਰਕ ਸੀਗਾ। ਤੇ ਪਹਿਲੇ ਦਿਨ ਆਨੰਦ ਕਾਰਜ ਤੇ ਗਏ ਸੀਗੇ ਅਸੀਂ ਤੇ ਦੂਜੇ ਦਿਨ ਰਾਤ ਨੂੰ ਰਿਸੈਪਸ਼ਨ ਤੇ ਗਏ ਸੀਗੇ। ਤੇ ਅੱਜ ਲੋਹੜੀ ਦਾ ਦੇਖਦੇ ਹਾਂ, ਮੈਂ ਤਾਂ ਪਹਿਲੀ ਵਾਰ ਦੇਖਣਾ ਲੋਹੜੀ ਦਾ, ਮਹਿਕ ਨੇ ਤਾਂ ਲਾਸਟ ਟਾਈਮ ਦੇਖਿਆ ਸੀਗਾ। ਤੇ ਜਿਹੜੀ ਇੱਕ ਹੋਰ ਗੱਲ ਅੱਜ ਖਾਸ, ਜਿਹੜੇ ਮੌਜੂਦਾ ਜਥੇਦਾਰ ਨੇ ਸਿੰਘ ਸਾਹਿਬ ਬਾਬਾ ਕੁਲਵੰਤ ਸਿੰਘ ਜੀ, ਉਹਨਾਂ ਦੇ ਅੱਜ 25 ਸਾਲ ਹੋ ਜਾਣੇ ਆ ਜੀ ਪੂਰੇ ਜਥੇਦਾਰੀ ਸਾਂਭੀ ਨੂੰ। ਇਹਨਾਂ ਤੋਂ ਪਹਿਲਾਂ ਜਿਹੜੇ ਬਾਬਾ ਹਜੂਰਾ ਸਿੰਘ ਜੀ ਸੀਗੇ, ਉਹਨਾਂ ਦੀ ਕੱਲ੍ਹ ਬਰਸੀ ਮਨਾਈ ਗਈ। ਅੱਜ ਦੇ ਦਿਨ ਬਾਬਾ ਜੀ ਨੂੰ ਜਥੇਦਾਰੀ ਮਿਲੀ ਸੀ ਤੇ ਦਸਤਾਰਬੰਦੀ ਸੀ ਜਿਹੜੀ, ਉਹ ਸੁਣਿਆ 25 ਤਰੀਕ ਨੂੰ ਹੋਈ ਸੀ ਤੇ ਜਿਹੜਾ ਜ਼ਿਆਦਾ ਵੱਡਾ ਸਮਾਗਮ ਹੋਊਗਾ ਉਹ 25 ਤਰੀਕ ਨੂੰ ਹੋਊਗਾ, ਜਿੱਥੇ ਹੋਰ ਵੀ ਬਹੁਤ ਮਹਾਂਪੁਰਖ ਆਉਣਗੇ ਤੇ ਉਹ ਬਣ ਜੂਗਾ ਵੀ 25 ਤਰੀਕ 2025, 25 ਸਾਲ। ਚੱਲਦੇ ਹਾਂ ਜੀ, ਦੇਖਦੇ ਹਾਂ ਕੀ ਮਾਹੌਲ ਆ। ਅੱਗ ਦੇ ਵਾਸਤੇ ਜਿਹੜੀ ਉਹ ਲਾਉਂਦੇ ਹੁੰਦੇ ਨੇ, ਅੱਗ ਹੀ ਕਹਿੰਦੇ ਹੁੰਦੇ ਆ, ਕੀ ਕਹਿੰਦੇ ਹੁੰਦੇ ਆ ਉਹਨੂੰ ਆਪਾਂ, ਧੂਣੀ, ਉਹਦੇ ਵਾਸਤੇ ਕੱਲ੍ਹ ਸੈਟਅਪ ਜਿਹਾ ਕਰਤਾ ਸੀ ਉਹਨਾਂ ਨੇ, ਇੱਟਾਂ ਲਾ ਕੇ ਥੱਲੇ ਰੇਤਾ ਵਿਛਾ ਕੇ, ਵੀ ਹੀਟ ਉੱਥੇ ਫਿਰ ਜ਼ਿਆਦਾ ਹੋ ਜਾਂਦੀ ਹੈ ਆਲੇ ਦੁਆਲੇ। ਚਲੋ ਚੱਲੀਏ।
ਇੱਕ ਮਿੰਟ, ਇੱਕ ਫੋਟੋ, ਇੱਕ ਮਿੰਟ। ਆ ਜਾਓ।
ਵਾਹਿਗੁਰੂ ਜੀ, ਖੁੱਲ੍ਹੇ ਹੋ ਕੇ, ਖੁੱਲ੍ਹੇ ਹੋ ਕੇ।
ਇੱਥੇ ਬਾਬਾ ਜੀ ਤੇ ਮਹਿਕ ਮੈਨੂੰ ਲੱਭ ਰਹੇ ਸੀ ਕਿਉਂਕਿ ਧੱਕਾ ਬਹੁਤ ਪੈ ਰਿਹਾ ਸੀ, ਮੈਂ ਸਾਈਡ ਤੇ ਹੋ ਗਿਆ, ਪਰ ਚਲੋ ਬਾਅਦ 'ਚੋਂ ਅਸੀਂ ਫੋਟੋ ਕਰਾ ਲਈ ਸੀ ਦੋਨਾਂ ਨੇ। ਐਡਾ ਬੜਾ ਜ਼ਿੰਦਗੀ 'ਚ ਮੈਂ ਪਹਿਲੀ ਵਾਰ ਚੂਹਾ ਦੇਖਿਆ ਵੀ, ਵਾਹ ਵੀ ਵਾਹ, ਬਾਹਲਾ ਜ਼ਿਆਦਾ ਵੱਡਾ ਵਾ। ਕਮਾਲ ਹੀ ਆ। ਕੀ ਖਾਂਦਾ?
ਮੈਂ ਦੱਸਣਾ ਨਹੀਂ, ਜੇ ਮੈਂ ਦੱਸਤਾ ਕਿ ਮੈਂ ਦੁਬਾਰਾ ਆ ਨਹੀਂ ਸਕਦੀ।
ਇੱਥੇ ਜੀ ਰਾਤ ਨੂੰ ਲੋਹੜੀ ਤੇ ਫਿਰ ਧੂਣੀ ਬਾਲਣਗੇ।
ਪਤਾ ਨਹੀਂ ਮਾਝੇ ਵਾਲੇ ਕੀ ਕਹਿੰਦੇ ਹੁੰਦੇ ਆ, ਭੁੱਗਾ, ਪਤਾ ਨਹੀਂ ਕੀ ਕਹਿੰਦੇ ਹੁੰਦੇ ਆ, ਭੁੱਲ ਗਈ।
ਤੇ ਦੁਪਹਿਰੇ ਇੱਥੇ 12 ਤੋਂ 2 ਸਾਰੀ ਸਫਾਈ ਦੀ ਸੇਵਾ ਚੱਲਦੀ ਹੈ ਅੰਦਰੋਂ ਤੇ ਬਾਹਰੋਂ ਫਿਰ ਸਾਰੀਆਂ ਦਰੀਆਂ ਚੱਕ ਕੇ ਚੰਗੀ ਤਰ੍ਹਾਂ ਧੋ ਦਿੱਤਾ ਜਾਂਦਾ।
ਮੈਨੂੰ ਲੱਗਦਾ ਉਹਨਾਂ ਨੇ ਦੋ ਬਾਲੀਆਂ ਨੇ ਉੱਧਰ।
ਹਾਂ, ਇੱਕ ਬੁਝ ਗਈ ਹੁਣ ਦੂਜੀ।
ਸਤਿ ਸ੍ਰੀ ਅਕਾਲ। ਤੇਲ ਸਿੱਟ ਰਹੇ, ਏਦਾਂ ਹੀ ਖਿੱਚ ਲਓ, ਤੇਲ ਸਿੱਟ ਰਹੇ।
ਹਾਂ।
ਜਗ੍ਹਾ ਜੀ ਆਪਣਾ ਲਾਸਟ ਡੇ, ਲੋਹੜੀ ਦੇਖ ਕੇ ਸਵੇਰੇ ਮੱਥਾ ਟੇਕ ਕੇ ਆਏ ਸੀ ਤੇ ਹੁਣ ਆਪਾਂ ਚੱਲਣ ਦੀ ਤਿਆਰੀ ਕਰਨ ਲੱਗੇ ਆ।
ਤਿਆਰੀ
8:30 ਹੋ ਗਏ, ਪ੍ਰਸ਼ਾਦਾ ਅਸੀਂ ਛਕ ਲਿਆ, ਪਰੌਂਠੇ, ਤੇ ਅਸੀਂ ਰਾਸਤੇ ਵਾਸਤੇ ਵੀ ਸ਼ਾਇਦ ਰੋਟੀ ਪਿਕ ਕਰ ਲਈਏ। ਵਜਨ ਸਾਡਾ ਸਾਰਿਆਂ 'ਚ ਥੋੜਾ ਥੋੜਾ ਸ਼ਾਇਦ ਵੱਧ ਹੋਵੇ।
ਐ ਨਾ ਕਹੋ।
ਤੇ ਹੁਣ ਆਪਾਂ ਛੇਤੀ ਛੇਤੀ ਨਿਕਲੀਏ। ਵੈਸੇ ਤਾਂ ਬਾਬਿਆਂ ਦੀਆਂ ਬੱਸਾਂ ਵੀ ਚੱਲਦੀਆਂ ਨੇ, ਪਰ ਆਪਾਂ ਆਟੋ 'ਚ ਚੱਲੇ ਆ ਕਿਰਪਾਲ ਵੀਰੇ ਦੇ।
ਉਹ ਏਸੀ ਵਾਲੀ ਬੱਸ ਬਿਮਾਰ ਕਰ ਦਿੰਦੀ ਆ।
ਤੇ ਅਸੀਂ ਫਿਰ ਪਰ ਪ੍ਰਸ਼ਾਦਾ ਵੀ ਫੜਨਾ ਹੁਣ ਰਾਸਤੇ 'ਚੋਂ, ਟਾਈਮ ਸਾਡੇ ਕੋਲ ਪੂਰਾ ਪੂਰਾ। ਇੱਧਰ ਜੀ ਕਿਰਪਾਲ ਵੀਰਾ, ਤੁਸੀਂ ਕਦੇ ਵੀ ਨੰਦੇੜ ਆਵੋ, ਵੀਰੇ ਨੂੰ ਕੰਟੈਕਟ ਕਰ ਲਿਓ ਆਟੋ ਸਰਵਿਸਿਜ਼ ਵਾਸਤੇ।
ਉਹ
ਤੇ ਭੁੱਖ ਲੱਗੀ ਆਉਂਦੀ ਹੈ, ਫਿਰ ਅਸੀਂ ਕਿਹਾ ਚਲੋ ਪ੍ਰਸ਼ਾਦਾ ਲੈ ਹੀ ਲੈਂਦੇ ਆ।
ਮੈਨੂੰ ਲੱਗਦਾ ਭੈਣ ਜੀ ਖੜੇ ਹੋਏ, ਮੈਨੂੰ ਦੇਖ ਨਹੀਂ ਰਹੇ ਮੇਰੇ। ਜਹਾਜ਼ ਦੇ ਵਿੱਚ ਬੈਠ ਕੇ ਤੇ ਇੰਨੀ ਲੇਟ ਪਹੁੰਚੇ ਆਂਗੇ ਵੀ ਵੀਡੀਓ ਬਣਾਉਣ ਦਾ ਟਾਈਮ ਨਹੀਂ ਸੀ।
ਹਾਂ, ਅਸੀਂ ਪਿੱਛੇ ਨੂੰ ਕੀਤੀ, ਨਾਲ ਦੀ ਨਾਲ ਖੁੱਲ ਗਈ। ਪਰ ਅਸੀਂ ਜਾਣ ਕੇ ਲੇਟ ਆਏ ਸੀਗੇ ਐਤਕੀ, ਕਿਉਂਕਿ ਅਸੀਂ ਕਿਹਾ ਪਹਿਲਾਂ ਕਿਵੇਂ ਕੀ ਕਰਨਾ।
ਪਰ ਲੇਟ ਵੀ ਇੰਨੇ ਸੀਗੇ ਨਾ, ਇਹ ਵੀ ਹੋ ਸਕਦਾ ਸੀਗਾ ਵੀ ਬੋਰਡਿੰਗ ਬੰਦ ਹੋ ਹੀ ਗਈ ਜਦ ਮੈਂ ਟਾਈਮ ਤੇ ਆਏ ਆ।
ਨਹੀਂ ਨਹੀਂ, ਆਪ ਆਖਰੀ ਵਾਲੇ ਸੀ ਆਪਾਂ, ਉਹ ਵਧੀਆ ਰਿਸਕ ਲੈਣਾ ਚਾਹੀਦਾ ਨਾ।
ਰਿਸਕ ਤਾਂ ਬਣ ਜਾਣਾ ਸੀ ਨਾ, 40,000 ਚ ਪਾਣੀ ਪੈਣਾ ਸੀ।
ਆਟੋ 'ਚ ਹੀ ਆਏ ਅਸੀਂ ਨਾਲੇ। ਸਾਡੀ ਸੀਟ ਸਭ ਤੋਂ ਪਿੱਛੇ ਵਾਲੀ ਆ, ਐਂਡ ਵਾਲੀ। ਮੇਰੀ ਸੀਟ ਦਾ ਨਾਮ ਹੈਗਾ BB 20B BB। ਪਰ ਹੁਣ ਆਪਾਂ ਬੈਠ ਕੇ, ਰੋਟੀ ਹੈਗੀ ਆਪਣੇ ਕੋਲ।
ਉਹ ਕੀ ਕਹਿੰਦੇ ਆ, ਉਹ ਵੀ ਤਾਂ ਹੀ ਟੇਬਲ ਵੀ, ਮੈਂ ਕਿਹਾ ਸਰਵਿਸ ਟੇਬਲ ਜਾਂ ਵੀ ਤਾਂ ਹੀ ਉਹ ਹੋਇਆ ਸੀ ਟੇਬਲ, ਇਹੀ ਕਹਿੰਦੇ ਇਹਨੂੰ।
ਹਾਂ ਹਾਂ, ਉਰੇ ਵਧੀਆ ਪਾਣੀ ਲਿਆਉਣ ਦਿੰਦਾ।
ਬੜੀ ਪਿਛਲੀ ਸੀਟ ਆ। ਉਹ ਗੱਲ ਨਹੀਂ ਬਣੀ।
ਵੈਸੇ ਤਾਂ ਮਿਲਣੇ ਸੀ ਪਹਿਲਾਂ।
ਅਸੀਂ ਕਿਹਾ ਦੁਬਾਰਾ ਮਿਲ ਲੈਂਦੇ ਆ, ਫਿਰ ਕਈਆਂ ਨੇ ਕਹਿਣਾ ਮਿਲੇ ਨਹੀਂ ਹੈਗੇ।
ਤੇ ਫਲਾਈਟ ਸਾਡੀ ਹੋ ਗਈ,
ਸਿੰਘ ਸਾਹਿਬ ਮਿਲੇ ਨਹੀਂ।
ਫਲਾਈਟ ਹੋ ਗਈ ਸਾਡੀ ਲੇਟ।
ਹਾਂ,
ਜਿਹੜਾ ਗਾਜ਼ੀਆਬਾਦ ਏਅਰਪੋਰਟ ਸੀ ਉਹ ਮਿਲਟਰੀ ਵਾਲਾ ਵਾ, ਉੱਥੇ
ਏਅਰਪੋਰਟ ਆ। ਹਾਂ
ਪਤਾ ਨਹੀਂ ਕਹਿੰਦੇ ਕੋਈ ਟ੍ਰੇਨਿੰਗ ਚੱਲ ਰਹੀ ਸੀ ਕੋਈ।
ਉਹਨਾਂ ਦੀ ਟ੍ਰੇਨਿੰਗ ਚੱਲ ਰਹੀ ਹੋਣੀ ਆ ਕੁਛ, ਤੇ ਉਹਦੇ ਕਰਕੇ ਉਹਨਾਂ ਨੇ ਫਿਰ ਉੱਥੇ ਕਾਫੀ ਦੇਰ ਖੜੀ
ਹਾਂ,
ਇੱਕ ਉੱਥੇ ਬਠਿੰਡੇ ਵਾਲਾ ਜਹਾਜ਼ ਪਹੁੰਚਿਆ ਹੋਇਆ ਸੀ,
ਰਹੀ। ਹਾਂ, ਜਿਹੜਾ ਉਹ ਬਠਿੰਡੇ ਤੋਂ ਚੱਲਦਾ ਵਾ, ਉਹਦੀ 1000 ਰੁਪਏ ਦੀ ਟਿਕਟ ਆ ਗਾਜ਼ੀਆਬਾਦ ਤੋਂ ਜੇ ਆਪਾਂ ਉੱਥੇ ਜਾਂਦੇ ਆ ਬਠਿੰਡੇ।
ਨਿੱਕਾ ਜਿਹਾ। ਅੱਛਾ, ਨਿੱਕਾ ਜਿਹਾ ਹੀ ਸੀਗਾ।
ਹਾਂ, ਤੇ ਉਹ ਥੋੜ੍ਹੇ ਬੰਦੇ ਬਹਿੰਦੇ ਨੇ, 8 ਕੇ ਸ਼ੀਸ਼ੇ ਸੀ ਉਹਦੇ ਸਾਈਡਾਂ ਦੇ, 8 9 ਕੇ ਪੱਖੇ ਵਾਲਾ ਸੀਗਾ।
ਖਿਡੌਣਾ ਠੀਕ ਆ ਫਿਰ ਯਾਰ ਤੇ ਜੋ ਮਿੰਨੀ ਬੱਸ ਵਰਗਾ ਸੀਗਾ।
ਉਹ 'ਚ ਕਹਿੰਦੇ ਰੇਂਜ ਆ ਜਾਂਦੀ ਆ ਫੋਨ ਦੀ, ਐਨਾ ਨਹੀਂ ਮੈਂ ਉੱਡਦਾ ਵੀ ਫੋਨ ਦੀ।
ਆ ਜਿਵੇਂ ਆਪਣਾ ਸਾਹਨੇ ਵਾਲਾ ਫਿਰਦਾ ਹੁੰਦਾ ਹੋਵੇ।
ਇਹ ਵੀ
ਇਹ ਸੀਗਾ।
ਵੀ ਆ ਜਾਂਦੀ ਆ।
ਇਹ ਤਾਂ ਫਿਰ ਮੈਂ ਰਕਸ਼ਾ ਮੰਤਰੀ ਰਾਜਨਾਥ ਨੂੰ ਫੋਨ ਕਰਿਆ ਬਈ ਤੁਸੀਂ ਭਾਈ ਟ੍ਰੇਨਿੰਗ ਥੋੜ੍ਹੀ ਜਿਹੀ ਡਿਲੇ ਕਰੋ, ਸਾਡੇ ਮੁੰਡੇ ਨੂੰ ਨਹੀਂ ਆਉਣਾ, ਮੈਂ ਜਾਣਾ ਹੈ।
ਤਾਂ ਕਰਕੇ ਤੁਹਾਡੀ ਫਲਾਈਟ ਉੜੀ ਆ।
ਰਾਸਤਾ ਪਤਾ ਨਹੀਂ ਕਿਹੜਾ ਲੈ ਕੇ ਆਏ ਆਉਂਦੇ ਹੋਏ, ਪਹਾੜੀ ਰਸਤਾ ਹਿਮਾਚਲ ਦੀ
ਨਹੀਂ, ਆਉਂਦੇ ਹੋਏ ਪਤਾ ਨਹੀਂ ਹਿਮਾਚਲ ਦੀ ਕਿੱਧਰ ਪਹਾੜੀਆਂ 'ਚ ਕੱਢਤਾ, ਉਹ ਜਹਾਜ਼ ਹਿੱਲਣ ਲੱਗ ਗਿਆ ਫੇਰ।
ਹਾਂ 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 ਹਾਂ। ਅੱਛਾ ਗੱਲ ਸੁਣੋ, ਨੈਟ ਤੇ ਦੇਖੋ ਵੀ ਜੇ ਕੋਈ ਇਹੋ ਜਿਹਾ ਛੋਟਾ ਜਹਾਜ਼ ਮਿਲਦਾ 4-5 ਕਰੋੜ ਦਾ, ਆਪਾਂ ਲੈ ਲੈਨੇ ਆ।
ਬਰਫ ਵਾਲੀਆਂ ਪਹਾੜ।
ਇੱਥੋਂ ਹੀ ਉੱਡੇ।
ਨਾ ਜੰਮੂ ਤੋਂ ਆਏ ਜਿੱਥੇ ਦੀ ਮਿਲੀ ਸਵਾਰੀ ਬੁੱਕ ਹੋਈ, ਹਜ਼ੂਰ ਸਾਹਿਬ ਨੂੰ ਜਾਣਾ, ਹਜ਼ੂਰ ਸਾਹਿਬ ਨੂੰ ਸ਼ੁਰੂ ਕਰੋ।
ਲੋਕਲ ਚਲਾ ਦਿੰਦੇ ਆ। ਹਾਂ, ਰੋਕਿਆ ਨੀ ਕਹਿਣਾ।
ਉਹ ਤਾਂ ਮੈਨੂੰ ਲੱਗਦਾ ਬੰਦਾ ਖੜਾ ਵੀ ਨਹੀਂ ਹੁੰਦਾ ਹੋਣਾ ਚੰਗੀ ਤਰ੍ਹਾਂ ਜਿਹੜਾ ਉਹ ਸੀਗਾ, ਛੋਟਾ ਜਿਹਾ ਸੀਗਾ।
ਉਹੀ ਮੈਂ ਕਿਹਾ ਉਹਦੇ ਤਾਂ ਟਾਇਰ ਵੀ ਨਹੀਂ ਵਿੱਚ ਵੜਦੇ ਹੋਣੇ ਜਿੰਨਾ
ਓਏ ਆਪਾਂ ਉਹਦਾ ਟਿਕਟ ਤੱਕ ਮਤਲਬ ਹੈ, ਟਿਕਟ ਤੋਂ ਉਹ ਸਵਾਰੀ ਨੂੰ ਉਹ ਜਗ੍ਹਾ ਤੱਕ ਮਤਲਬ ਆ।
ਇਹ ਗੱਲ ਠੀਕ ਹੈ।
ਹੁਣ ਜਿਵੇਂ ਇਹ ਬਿਹਾਰ ਵਾਲਿਆਂ ਦੀ ਚੱਲਦੀ ਹੁੰਦੀ ਹੈ ਛਠ ਪੂਜਾ, ਦਿਹਾੜੀ 'ਚ ਆਪਾਂ 10 ਚੱਕਰ ਲਾ ਤੇ, ਦਿਨੇ ਤੂੰ ਚਲਾਈ ਗਿਆ, ਰਾਤ ਨੂੰ ਮੈਂ ਚਲਾ ਲਿਆ।
ਜਿਹੜੇ ਬੰਦੇ ਗੱਡੀ ਨਹੀਂ ਚਲਾਉਂਦੇ
ਅੱਛਾ ਸਫ਼ਰ ਵਧੀਆ ਰਿਹਾ।
ਸਾਰਿਆਂ ਨੂੰ ਸਿੱਟਣਗੇ ਭਾਜੀ ਥੱਲੇ।
ਉਹ ਮੇਰਾ ਪੁੱਤ ਉਹਦੇ 'ਚ ਕਹਿੰਦਾ ਕੰਪਿਊਟਰ ਸਿਸਟਮ ਫਿੱਟ ਕਰਾ ਲੈਣਾ ਬਈ ਬਟਨ ਬਟਨ।
ਉਹ ਚ ਨਹੀਂ ਕੰਪਿਊਟਰ ਹੈਗਾ, ਉਹ ਤਾਂ ਬਟਣੀ, ਉਹ ਤਾਂ ਪੁਰਾਣਾ ਹੀ ਆ,
ਉਹ ਤਾਂ ਇਹਦੇ ਵਾਂਗੂ ਚੱਲਦਾ ਹੋਣਾ ਮੈਨੂੰ ਲੱਗਦਾ।
ਡੈਡੀ ਅੱਜ ਉਹ ਕੰਮ ਹੋ ਗਿਆ ਸੀ ਪਟਨਾ ਸਾਹਿਬ ਵਾਲਾ, ਜਨਾਨੀ ਬਿਠਾਤੀ ਸੀ ਉਹਨਾਂ ਨੇ, ਜਹਾਜ਼ ਹਿੱਲਣ ਲੱਗ ਗਿਆ।
ਉਹ ਤਾਂ ਪੁਰਾਣਾ। ਰੋਟੀ ਖਾ ਲਈ ਸੀ ਅਸੀਂ, ਬਹੁਤ ਸਵਾਦ ਸੀ ਪਰੌਂਠੇ।
ਭੈਣ ਹੋਣਾ ਨੇ ਰੋਟੀ ਪੈਕ ਕਰਕੇ ਦੇਤੀ ਸੀਗੀ, ਬਹੁਤ ਸਵਾਦ ਸੀਗੀ।
ਜਿਹੜੇ ਸਾਡੇ ਨਾਲ ਸੀ ਉਹਨਾਂ ਨੇ ਵੀ ਖਾ ਲਿਆ ਇੱਕ ਇੱਕ, ਤੇ ਫਿਰ ਅਸੀਂ ਤਾਂ ਸਾਰੇ ਹੀ ਖਾ ਲਏ ਸੀਗੇ।
ਸਾਰੇ ਨਹੀਂ, ਦੋ ਦੋ ਹੀ ਆਏ।
ਤੇ ਬਾਕੀ ਸਾਡੀ ਯਾਤਰਾ ਵਧੀਆ ਰਹੀ ਤੇ ਹੁਣ ਅਸਲੀ ਯਾਤਰਾ ਸ਼ੁਰੂ ਹੋਣੀ ਆ।
ਬਾਕੀ
ਤੁਹਾਨੂੰ ਅਗਲੀ ਵੀਡੀਓ 'ਚ ਪਤਾ ਲੱਗੂਗਾ।
ਸਿੰਘ ਸਾਹਿਬ ਦੀ ਯਾਤਰਾ ਹੋਣੀ, ਸਿੰਘ ਸਾਹਿਬ ਦੀ ਪਹਿਲਾਂ।
ਆਏ ਵਾਹਿਗੁਰੂ।
ਵਧੀਆ ਵਧੀਆ, ਬਹੁਤ ਮਹੀਨੇ ਐਸ਼ ਕਰੀ ਇਹਨਾਂ ਨੇ ਇੰਡੀਆ 'ਚ।
ਐਸ਼ ਕਿਹੜੀ ਕੀਤੀ ਆ? ਵਿਆਹ ਤੋਂ ਬੰਦਾ ਬਾਅਦ ਐਸ਼ ਕਿੱਥੇ ਕਰਦਾ? ਵਿਆਹ ਤੋਂ ਪਹਿਲਾਂ ਐਸ਼ ਹੁੰਦੀ ਆ। ਰਾਜਦੀਪ ਐਸ਼ ਕਰ ਲੈ ਜਿੰਨਾ ਚਿਰ ਐਸ਼ ਕਰ। ਰਾਜਦੀਪ ਹੈਗਾ, ਰਾਜਦੀਪ ਪਤਲਾ ਜਿਹਾ ਲੱਗਦਾ,
ਹਾਂ, ਹੋ ਗਿਆ ਪਤਲਾ ਵੀ।
ਬਿਮਾਰ ਸੀਗਾ ਮੈਂ ਵਿੱਚ।
ਡਾਈਟਿੰਗ ਕਰਦਾ ਇਹ ਵੀ।
ਜੂੜਾ ਵੀ ਛੋਟਾ ਹੋ ਗਿਆ।
ਜੂੜਾ ਤਾਂ ਛੋਟਾ, ਵਾਲ ਇੰਨੇ ਝੜਦੇ ਨੇ।